ਬਹੁਤ ਜਨਮ ਵਿਛਰੇ ਥੇ ਮਾਧੋ, ਇਹੋ ਜਨਮ ਤੁਮਾਰੇ ਲੇਖੇ। ਉਮਰ ਦਾ ਕੁਝ ਅਰਸਾ ਦੁਨਿਆਵੀ ਕੰਮਾਂ ਦੇ ਵਿੱਚ ਵਿਚਰ ਜਾਣ ਤੋਂ ਬਾਅਦ ਜਦੋਂ ਇੱਕ ਦਿਨ ਇਨਸਾਨ ਨੂੰ ਉਸ ਪ੍ਰਮਾਤਮਾ ਦੀ ਯਾਦ ਆਉਂਦੀ ਹੈ, ਉਸ ਵੇਲੇ ਦਾ ਜ਼ਿਕਰ ਹੈ ਇਹਨਾਂ ਪੰਕਤੀਆਂ ਦੇ ਵਿੱਚ। ਪ੍ਰਭੂ ਤੋਂ ਵਿਛੋੜੇ ਦਾ ਕੀ ਅਰਥ ਬਣਦਾ ਹੈ ਤੇ ਪ੍ਰਭੂ ਦੀ ਯਾਦ ਵਿੱਚ ਉਮਰ ਬੀਤਣ ਦਾ ਕੀ ਅਰਥ ਬਣਦਾ ਹੈ, ਇਹ ਅਸੀਂ ਜਾਣਾਂਗੇ। ਉਸ ਪ੍ਰਮਾਤਮਾ ਦੇ ਨਾਲ ਜਦੋਂ ਇੱਕ ਵਾਰ ਤੁਹਾਡੀ ਪ੍ਰੀਤ ਪੈ ਜਾਵੇ, ਉਹਨੂੰ ਕਾਇਮ ਕਿਵੇਂ ਰੱਖਣਾ ਹੈ, ਉਹਨੂੰ ਕਾਇਮ ਰੱਖਣਾ ਜ਼ਰੂਰੀ ਕਿਉਂ ਹੈ, ਇਹ ਵੀ ਅਸੀਂ ਸਮਝਾਂਗੇ। ਪ੍ਰਮਾਤਮਾ ਦੇ ਨਾਲ ਪ੍ਰੀਤ ਜਿਹੜੀ ਆ ਉਹ ਬੜੀ ਔਖੀ ਗੰਢੀ ਜਾਂਦੀ ਹੈ। ਔਖੀ ਕਿਉਂ ਗੰਢੀ ਜਾਂਦੀ ਹੈ, ਇਸ ਸਵਾਲ ਦਾ ਉੱਤਰ ਵੀ ਸਾਨੂੰ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਛੇ ਸੌ ਚੁਰਾਨਵੇਂ ਅੰਗ ਦੀ ਬਾਣੀ ਦੇ ਵਿੱਚੋਂ ਮਿਲੇਗਾ। ਆਓ ਜਾਣੀਏ। ਪਤਿਤ ਪਾਵਨ ਮਾਧੋ ਬਿਰਦ ਤੇਰਾ, ਧੰਨ ਤੇ ਵੈ ਮੁਨ ਜਨ ਜਿਨ ਧਿਆਇਓ ਹਰ ਪ੍ਰਭ ਮੇਰਾ। ਪ੍ਰਮਾਤਮਾ ਦਾ ਮੁੱਢ ਕਦੀਮਾਂ ਦਾ ਸੁਭਾਅ ਹੈ ਕਿ ਉਹ ਵਿਕਾਰਾਂ ਦੇ ਵਿੱਚ ਡਿੱਗੇ ਹੋਇਆਂ ਨੂੰ ਪਵਿੱਤਰ ਕਰ ਦਿੰਦਾ ਹੈ। ਪਤਿਤ ਪਾਵਨ ਮਾਧੋ ਬਿਰਦ ਤੇਰਾ, ਧੰਨ ਤੇ ਵੈ ਮੁਨ ਜਨ, ਉਹ ਮੁਨੀ ਲੋਕ ਭਾਗਾਂ ਵਾਲੇ ਹਨ, ਜਿਨ ਧਿਆਇਓ ਹਰ ਪ੍ਰਭ ਮੇਰਾ, ਜਿਨ੍ਹਾਂ ਪਿਆਰੇ ਹਰੀ ਪ੍ਰਭੂ ਨੂੰ ਸਿਮਰਿਆ ਹੈ। ਮੇਰਾ ਮਾਥੈ ਲਾਗੀ ਲੇ ਧੂਰ ਗੋਬਿੰਦ ਚਰਨਨ ਕੀ, ਸੁਰ ਨਰ ਮੁਨ ਜਨ ਤਿਨੂ ਤੇ ਦੂਰ ਰਹਾਉ। ਭਗਤ ਨਾਮਦੇਵ ਜੀ ਕਹਿੰਦੇ ਕਿ ਉਸ ਗੋਬਿੰਦ ਦੀ ਮਿਹਰ ਨਾਲ ਮੇਰੇ ਮੱਥੇ ਉੱਤੇ ਉਸ ਪਰਮਾਤਮਾ ਦੇ ਚਰਨਾਂ ਦੀ ਧੂੜ ਲੱਗੀ ਹੈ। ਉਹ ਧੂੜ ਜਿਸ ਤੋਂ ਕਿ ਕਈ ਦੇਵਤੇ ਤੇ ਮੁਨੀ ਲੋਕ ਵੀ ਵਾਂਝੇ ਰਹੇ, ਉਹਨਾਂ ਦੇ ਭਾਗਾਂ ਵਿੱਚ ਵੀ ਉਹ ਧੂੜ ਨਹੀਂ ਲਿਖੀ ਗਈ ਸੀ, ਜਿਹੜੀ ਭਗਤ ਨਾਮਦੇਵ ਜੀ ਕਹਿੰਦੇ ਕਿ ਪਰਮਾਤਮਾ ਦੇ ਚਰਨਾਂ ਦੀ ਧੂੜ ਮੈਨੂੰ ਨਸੀਬ ਹੋ ਗਈ ਹੈ। ਥੋੜ੍ਹਾ ਡੂੰਘਾਈ ਦੇ ਵਿੱਚ ਇਸ ਗੱਲ ਨੂੰ ਜੇਕਰ ਅਸੀਂ ਸਮਝਣ ਦੀ ਕੋਸ਼ਿਸ਼ ਕਰੀਏ, ਪਰਮਾਤਮਾ ਦੇ ਚਰਨਾਂ ਦੀ ਧੂੜ, ਪਰਮਾਤਮਾ ਵੱਲੋਂ ਬਖਸ਼ੀ ਹੋਈ ਅਕਲ ਜਿਸ ਮਨੁੱਖ ਨੂੰ ਮਿਲ ਜਾਵੇ, ਉਹਦੇ ਅੰਦਰੋਂ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਵਰਗੇ ਸਾਰੇ ਹੀ ਵਿਕਾਰ ਖਤਮ ਹੋ ਜਾਂਦੇ ਆ।
ਦੇਵਤਿਆਂ ਤੇ ਮੁਨੀਆਂ ਦੀਆਂ ਜਿੰਨੀਆਂ ਕੁ ਵੀ ਕਹਾਣੀਆਂ ਅਸੀਂ ਸੁਣੀਆਂ ਨੇ, ਉਹਨਾਂ ਦੇ ਵਿੱਚ ਵਾਰ-ਵਾਰ ਇਹਨਾਂ ਵਿਕਾਰਾਂ ਦੇ ਅਧੀਨ ਹੋਏ ਕੰਮਾਂ ਦਾ ਜ਼ਿਕਰ ਸਾਨੂੰ ਸੁਣਨ ਨੂੰ ਮਿਲਦਾ ਹੈ। ਬੇਸ਼ੱਕ ਕਿਸੇ ਮੁਨੀ ਨੇ ਕ੍ਰੋਧਿਤ ਹੋ ਕੇ ਕਿਸੇ ਨੂੰ ਸ਼ਰਾਪ ਦੇਤਾ ਹੋਵੇ, ਬੇਸ਼ੱਕ ਕਿਸੇ ਦੇਵਤੇ ਨੇ ਕਿਸੇ ਦੂਸਰੇ ਦੇ ਉੱਪਰ ਧਾਵਾ ਬੋਲਿਆ ਹੋਵੇ, ਜੰਗਾਂ ਲੜੀਆਂ ਹੋਵਣ ਕ੍ਰੋਧ ਦੇ ਵੱਸ ਹੋ ਕੇ ਜਾਂ ਫਿਰ ਕਾਮ ਦੇ ਵੱਸ ਹੋ ਕੇ ਕਾਰਜ ਕੀਤੇ ਹੋਵਣ, ਇੱਦਾਂ ਦੀਆਂ ਕਹਾਣੀਆਂ ਆਮ ਸਾਨੂੰ ਸੁਣਨ ਨੂੰ ਮਿਲਦੀਆਂ ਨੇ ਰਿਸ਼ੀਆਂ, ਮੁਨੀਆਂ, ਦੇਵਤਿਆਂ ਦੇ ਬਾਬਤ। ਇਹ ਪਰਮਾਤਮਾ ਦੇ ਚਰਨ ਧੂੜ ਪ੍ਰਾਪਤੀ ਦੀ ਨਿਸ਼ਾਨੀ ਨਹੀਂ ਹੈ। ਜਿਹਨੂੰ ਵਾਕਈ ਪਰਮਾਤਮਾ ਦੀ ਚਰਨ ਧੂੜ ਪ੍ਰਾਪਤ ਹੋ ਗਈ, ਉਹਦੇ ਅੰਦਰੋਂ ਤਾਂ ਇਹ ਸਾਰੇ ਹੀ ਵਿਕਾਰ ਨਸ਼ਟ ਹੋ ਜਾਂਦੇ ਹੈ। ਇਹ ਵੀ ਨਹੀਂ ਕਿ ਉਹਨੂੰ ਆਪਣੇ ਮਨ ਨੂੰ ਸਮਝਾ ਕੇ ਆਪਦੇ ਗੁੱਸੇ ਤੇ ਕਾਬੂ ਕਰਨਾ ਪੈਂਦਾ ਹੈ, ਉਹਦੇ ਅੰਦਰੋਂ ਗੁੱਸਾ ਹੀ ਖਤਮ ਹੋ ਜਾਂਦਾ, ਪਣਪਦਾ ਹੀ ਨਹੀਂ। ਉਬਾਲ ਜਿਹੜਾ ਹੁੰਦਾ ਗੁੱਸੇ ਵਾਲਾ, ਉਹ ਉੱਠਦਾ ਹੀ ਨਹੀਂ। ਬਿਲਕੁਲ ਇਸੇ ਤਰ੍ਹਾਂ ਕਾਮ ਦਾ, ਲੋਭ ਦਾ, ਲਾਲਚ ਦਾ, ਕਿਸੇ ਵੀ ਤਰ੍ਹਾਂ ਦਾ ਉਬਾਲ ਉਹਦੇ ਅੰਦਰ ਉੱਠਦਾ ਹੀ ਨਹੀਂ। ਆਪਣੀ ਸਮਝ ਨੂੰ ਵਰਤ ਕੇ ਇਸੇ ਉਬਾਲਾਂ ਨੂੰ ਉਹਨੂੰ ਸ਼ਾਂਤ ਕਰਨ ਦੀ ਲੋੜ ਨਹੀਂ ਪੈਂਦੀ। ਪਰ ਐਸੀ ਮਿਹਰ ਕਿਸੇ ਵਿਰਲੇ ਮਨੁੱਖ ਤੇ ਹੀ ਹੁੰਦੀ ਹੈ ਤੇ ਬੜੇ ਭਾਗਾਂ ਵਾਲੇ ਹੁੰਦੇ ਨੇ ਉਹ ਲੋਕ ਜਿਨ੍ਹਾਂ ਤੇ ਇਹ ਮਿਹਰ ਉਸ ਪਰਮਾਤਮਾ ਵੱਲੋਂ ਹੁੰਦੀ ਹੈ। ਦੀਨ ਕਾ ਦਇਆਲ ਮਾਧੋ ਗਰਬ ਪਰਹਾਰੀ, ਚਰਨ ਸ਼ਰਨ ਨਾਮਾ ਬਲ ਤਿਹਾਰੀ। ਹੇ ਮਾਧੋ, ਤੂੰ ਦੀਨਾਂ ਉੱਤੇ ਦਇਆ ਕਰਨ ਵਾਲਾ ਹੈ, ਹੰਕਾਰੀਆਂ ਦਾ ਹੰਕਾਰ ਦੂਰ ਕਰਨ ਵਾਲਾ ਹੈ। ਮੈਂ ਨਾਮਦੇਵ ਤੇਰੇ ਚਰਨਾਂ ਦੀ ਸ਼ਰਨ ਆਇਆ ਹਾਂ, ਮੈਂ ਤੇਥੋਂ ਸਦਕੇ ਹਾਂ। ਧਨਾਸਰੀ ਭਗਤ ਰਵਿਦਾਸ ਜੀ ਕੀ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਹਮ ਸਰ ਦੀਨ ਦਇਆਲ ਨ ਤੁਮ ਸਰ, ਅਬ ਪਤਿਆਰ ਕਿਆ ਕੀਜੈ। ਬਚਨੀ ਤੋਰ ਮੋਰ ਮਨ ਮਾਨੈ, ਜਨ ਕੋ ਪੂਰਨ ਦੀਜੈ। ਹਮ ਸਰ ਦੀਨ ਦਇਆਲ ਨਾ ਤੁਮ ਸਰ। ਭਗਤ ਰਵਿਦਾਸ ਜੀ ਕਹਿੰਦੇ ਕਿ ਹੇ ਪ੍ਰਮਾਤਮਾ, ਹੇ ਮਾਧੋ, ਮੇਰੇ ਵਰਗਾ ਕੋਈ ਨਿਮਾਣਾ ਨਹੀਂ ਤੇ ਤੇਰੇ ਵਰਗਾ ਕੋਈ ਦੀਨਾਂ ਦੇ ਉੱਤੇ ਦਇਆ ਕਰਨ ਵਾਲਾ ਨਹੀਂ। ਅਬ ਪਤਿਆਰ ਕਿਆ ਕੀਜੈ, ਮੇਰੀ ਕੰਗਾਲਤਾ ਦਾ ਹੁਣ ਹੋਰ ਪਰਤਾਵਾ ਕਰਨ ਦੀ ਲੋੜ ਨਹੀਂ, ਤੈਨੂੰ ਸਭ ਜਾਣੀ ਜਾਣ ਹੈ।
ਬਚਨੀ ਤੋਰ ਮੋਰ ਮਨ ਮਾਨੈ, ਹੇ ਸੋਹਣੇ RAM, ਮੇਰਾ ਮਨ ਤੇਰੀ ਸਿਫਤ ਸਲਾਹ ਦੀਆਂ ਗੱਲਾਂ ਦੇ ਵਿੱਚ ਪਰਚ ਜਾਇਆ ਕਰੇ। ਜਨ ਕਉ ਪੂਰਨ ਦੀਜੈ, ਇਹ ਪੂਰਨ ਸਿਦਕ ਮੈਨੂੰ ਬਖਸ਼ ਦੇ। ਬਚਨੀ ਤੋਰ, ਤੇਰੇ ਬਚਨਾਂ ਦੇ ਵਿੱਚ, ਤੇਰੀ ਸਿਫਤ ਸਲਾਹ ਦੀਆਂ ਗੱਲਾਂ ਦੇ ਵਿੱਚ, ਮੋਰ ਮਨ ਮਾਨੈ, ਮੇਰਾ ਮਨ ਪਰਚ ਜਾਵੇ। ਤੇਰੀ ਸਿਫਤ ਸਲਾਹ ਦੀਆਂ ਗੱਲਾਂ ਸੁਣ ਕੇ ਕਰਕੇ ਮੇਰੇ ਮਨ ਨੂੰ ਤਸੱਲੀ ਆਵੇ, ਸਕੂਨ ਆਵੇ, ਸਵਾਦ ਆਵੇ। ਇਹ ਬਖਸ਼ਿਸ਼ ਮੇਰੇ ਤੇ ਕਰ ਦੇ। ਜਨ ਕਉ ਪੂਰਨ ਦੀਜੈ। ਹਉ ਬਲ ਬਲ ਜਾਉ ਰਮਈਆ ਕਾਰਨੇ, ਕਾਰਨ ਕਵਨ ਅਬੋਲ। ਰਹਾਉ। ਹੇ ਸੋਹਣੇ RAM, ਮੈਂ ਤੈਥੋਂ ਸਦਾ ਸਦਕੇ ਹਾਂ, ਤੂੰ ਕਿਸ ਗੱਲੇ ਮੇਰੇ ਨਾਲ ਨਹੀਂ ਬੋਲਦਾ। ਅਗਲੀਆਂ ਪੰਕਤੀਆਂ ਦੇ ਨਾਲ ਇਸ ਨੂੰ ਵੀ ਆਪਾਂ ਸਮਝਣ ਦੀ ਕੋਸ਼ਿਸ਼ ਕਰਾਂਗੇ ਕਿ ਇਹ ਸ਼ਿਕਵਾ ਭਗਤ ਰਵਿਦਾਸ ਜੀ ਉਸ ਪਰਮਾਤਮਾ ਨਾਲ ਕਿਉਂ ਕਰਦੇ ਪਏ ਨੇ। ਬਹੁਤ ਛਰੇ ਥੇ ਮਾਧੋ ਇਹ ਜਨਮ ਤੁਮਾਰੇ ਲੇਖੇ, ਕਹਿ ਰਵਿਦਾਸ ਆਸ ਲਗ ਜੀਵੋ, ਕਹਿ ਰਵਿਦਾਸ ਆਸ ਲਗ ਜੀਵੋ, ਚਿਰ ਭਇਓ ਦਰਸ਼ਨ ਦੇਖੇ। ਰਵਿਦਾਸ ਆਖਦਾ ਹੈ, ਹੇ ਮਾਧੋ, ਬਹੁਤ ਜਨਮ ਵਿਛਰੇ ਥੇ, ਕਈ ਜਨਮਾਂ ਤੋਂ ਮੈਂ ਤੈਥੋਂ ਵਿਛੜਿਆ ਹੋਇਆ ਸਾਂ। ਇਹ ਜਨਮ ਤੁਮਾਰੇ ਲੇਖੇ, ਤੇ ਹੁਣ ਇਹ ਜਨਮ ਮੇਰਾ ਤੇਰੀ ਯਾਦ ਵਿੱਚ ਬੀਤੇ, ਤੇਰੇ ਲੇਖੇ ਲੱਗ ਜਾਵੇ। ਤੇਰਾ ਦੀਦਾਰ ਕੀਤਿਆਂ ਬੜਾ ਚਿਰ ਹੋ ਗਿਆ ਹੈ, ਚਿਰ ਭਇਓ ਦਰਸ਼ਨ ਦੇਖੇ। ਕਹਿ ਰਵਿਦਾਸ ਆਸ ਲਗ ਜੀਵੋ, ਰਵਿਦਾਸ ਆਖਦਾ ਕਿ ਤੇਰੇ ਦਰਸ਼ਨ ਦੀ ਆਸ ਵਿੱਚ ਹੀ ਮੈਂ ਜਿਉਂਦਾ ਹਾਂ। ਅਸੀਂ ਆਪਣੀ ਉਮਰ ਹੰਢਾਉਂਦੇ ਜਾਂਦੇ ਹਾਂ, ਦੁਨਿਆਵੀ ਕੰਮਾਂ ਦੇ ਵਿੱਚ ਵਿਚਰਦੇ ਹਾਂ, ਪਰਮਾਤਮਾ ਸਾਡੇ ਚਿੱਤ ਚੇਤੇ ਵਿੱਚ ਨਹੀਂ ਹੁੰਦਾ। ਪਰ ਫਿਰ ਕਿਸੇ ਦਿਨ ਜਾਂ ਤੇ ਸਾਡੇ ਜੀਵਨ ਦੇ ਵਿੱਚ ਕੁਝ ਐਸਾ ਵਾਪਰ ਜਾਂਦਾ ਹੈ ਜਿਹੜਾ ਸਾਨੂੰ ਸਾਡੀ ਸਾਰੀ ਜ਼ਿੰਦਗੀ ਨੂੰ ਮੁੜ ਵਿਚਾਰਨ ਦੇ ਲਈ ਮਜਬੂਰ ਕਰਦਾ ਹੈ, ਜਾਂ ਪਰਮਾਤਮਾ ਦੀ ਕੋਈ ਐਸੀ ਮਿਹਰ ਹੋ ਜਾਂਦੀ ਹੈ ਕਿ ਅਸੀਂ ਉਸ ਪਰਮਾਤਮਾ ਬਾਰੇ ਸੋਚਣ ਲੱਗਦੇ ਹਾਂ। ਫਿਰ ਅਸੀਂ ਕੋਸ਼ਿਸ਼ ਕਰਦੇ ਹਾਂ ਕਿ ਉਸ ਪਰਮਾਤਮਾ ਦੇ ਨਾਲ ਵਾਰਤਾਲਾਪ ਕੀਤੀ ਜਾਵੇ, ਕਿਉਂਕਿ ਹੁਣ ਤੱਕ ਸਾਡੀ ਉਹਦੇ ਨਾਲ ਕੋਈ ਸਾਂਝ ਨਹੀਂ ਸੀ, ਤਾਂ ਇੱਕਦਮ ਉਹ ਸਾਂਝ ਬਣ ਜਾਵੇ ਐਸਾ ਸੰਭਵ ਨਹੀਂ ਹੈ। ਪਰ ਸਾਡੇ ਮਨ ਵਿੱਚ ਇੱਕ ਕਾਹਲੀ ਮੱਚਦੀ ਹੈ, ਸਾਨੂੰ ਹੁੰਦਾ ਕਿ ਛੇਤੀ ਕਿਸੇ ਤਰੀਕੇ ਉਸ ਪਰਮਾਤਮਾ ਨੂੰ ਮੈਂ ਸਮਝ ਲਵਾਂ, ਮੈਂ ਕੁਝ ਬੋਲਾਂ, ਪਰਮਾਤਮਾ ਵੱਲੋਂ ਮੈਨੂੰ ਕੁਝ ਜਵਾਬ ਮਿਲੇ। ਪਰ ਇੰਨੀ ਛੇਤੀ ਇਹ ਹੁੰਦਾ ਨਹੀਂ। ਉਸ ਵਕਤ ਐਸੇ ਖਿਆਲ ਫਿਰ ਉਪਜਦੇ ਨੇ ਕਿ ਕਾਰਨ ਕਵਨ ਅਬੋਲ, ਕਿ ਤੂੰ ਮੇਰੇ ਨਾਲ ਬੋਲਦਾ ਕਿਉਂ ਨਹੀਂ। ਤੇ ਇਹੀ ਸਮਾਂ ਹੁੰਦਾ ਜਦੋਂ ਅਸੀਂ ਚੇਤਾ ਕਰਦੇ ਹਾਂ ਕਿ ਮੈਂ ਇੰਨੀ ਉਮਰ ਬਿਤਾ ਲਈ ਹੈ, ਪਰਮਾਤਮਾ ਦਾ ਕਦੇ ਚੇਤਾ ਹੀ ਨਹੀਂ ਕੀਤਾ, ਪਰਮਾਤਮਾ ਦੇ ਨਾਲੋਂ ਮੈਂ ਵਿਛੜਿਆ ਹੀ ਰਿਹਾ। ਪਰ ਹੁਣ ਕਿਉਂਕਿ ਮੇਰੇ ਤੇ ਮਿਹਰ ਹੋਈ ਹੈ, ਮੈਂ ਪਰਮਾਤਮਾ ਬਾਰੇ ਸੋਚਣਾ ਸ਼ੁਰੂ ਕੀਤਾ, ਤਾਂ ਇਹ ਜਨਮ ਤੁਮਾਰੇ ਲੇਖੇ, ਬਾਕੀ ਦੀ ਜਿਹੜੀ ਮੇਰੀ ਜ਼ਿੰਦਗੀ ਹੈ ਉਹ ਮੈਂ ਪਰਮਾਤਮਾ ਦੀ ਯਾਦ ਵਿੱਚ ਬਿਤਾਉਣੀ ਹੈ। ਜ਼ਿੰਦਗੀ ਦੇ ਪਲ ਪਲ ਦੇ ਵਿੱਚ ਹੁਣ ਮੈਂ ਉਸ ਪਰਮਾਤਮਾ ਨੂੰ ਚੇਤੇ ਰੱਖਣਾ। ਤੇ ਹੁਣ ਕਿਉਂਕਿ ਇੰਨਾ ਚਿਰ ਅਸੀਂ ਪਰਮਾਤਮਾ ਤੋਂ ਵਿਛੜੇ ਰਹੇ ਤੇ ਉਹਦਾ ਦੀਦਾਰ ਤੇ ਹੋਇਆ ਨਹੀਂ, ਤੇ ਹੁਣ ਜਦੋਂ ਅਸੀਂ ਇਹ ਨਿਸ਼ਚਾ ਕਰ ਲਿਆ ਕਿ ਬਾਕੀ ਦੀ ਜ਼ਿੰਦਗੀ ਉਹਦੀ ਯਾਦ ਦੇ ਵਿੱਚ ਬਿਤਾਉਣੀ ਹੈ, ਤਾਂ ਆਸ ਲੱਗ ਜੀਵੋ, ਉਹਦੇ ਦੀਦਾਰ ਦੀ ਵੀ ਸਾਨੂੰ ਆਸ ਲੱਗ ਜਾਂਦੀ ਹੈ। ਅਸੀਂ ਫਿਰ ਉਸ ਆਸ ਦੇ ਵਿੱਚ ਜਿਉਣ ਲੱਗਦੇ ਹਾਂ ਕਿ ਇੱਕ ਪਲ ਐਸਾ ਵੀ ਆਉਣਾ ਹੈ ਜਦੋਂ ਸਾਨੂੰ ਵਾਕਿਆ ਹੀ ਪਰਮਾਤਮਾ ਦਾ ਦੀਦਾਰ ਹੋ ਜਾਣਾ। ਉਹ ਦੀਦਾਰ ਇਹਨਾਂ ਅੱਖਾਂ ਨਾਲ ਨਹੀਂ ਹੋਣਾ, ਮਨ ਦੀਆਂ ਅੱਖਾਂ ਨਾਲ ਹੋਣਾ। ਸਾਨੂੰ ਮਹਿਸੂਸ ਹੋ ਜਾਣਾ ਕਿ ਹਾਂ, ਉਹ ਪਰਮਾਤਮਾ ਸਾਡੇ ਨਾਲ ਹੀ ਹੈ, ਸਾਡੇ ਅੰਗ ਸੰਗ ਹੀ ਹੈ। ਜਿਸ ਦਿਨ ਅਸੀਂ ਜਾਂ ਤੁਸੀਂ ਗੁਰਬਾਣੀ ਨੂੰ ਸਮਝਣ ਦਾ ਨਿਸ਼ਚਾ ਕੀਤਾ ਸੀ, ਸਾਡੇ ਲਈ ਉਹ ਪਲ ਸੀ ਜਦੋਂ ਅਸੀਂ ਪਰਮਾਤਮਾ ਦੇ ਨਾਲੋਂ ਆਪਣਾ ਵਿਛੋੜਾ ਖਤਮ ਕਰਨ ਬਾਰੇ ਸੋਚਿਆ ਸੀ। ਉਦੋਂ ਤੋਂ ਅਸੀਂ ਪਰਮਾਤਮਾ ਦੀ ਯਾਦ ਨੂੰ ਹਮੇਸ਼ਾ ਆਪਣੇ ਮਨ ਵਿੱਚ ਲੈ ਕੇ ਚੱਲਦੇ ਹਾਂ। ਚਿੱਤ ਸਿਮਰਨ ਕਰੋ ਨੈਣ ਅਵਲੋਕਨੋ, ਸ਼ਰਵਣ ਬਾਣੀ ਸੁਜਸ ਪੂਰ ਰਾਖੋ। ਮਨ ਸੋ ਮੁਦਕਰ ਕਰੋ ਚਰਨ ਹਿਰਦੇ ਧਰੋ, ਰਸਨ ਅੰਮ੍ਰਿਤ RAM ਨਾਮ ਭਾਖੋ। ਭਗਤ ਰਵਿਦਾਸ ਜੀ ਕਹਿੰਦੇ ਕਿ ਮੇਰੀ ਅਰਜ਼ੋਈ ਹੈ ਕਿ ਮੈਂ ਚਿੱਤ ਨਾਲ ਪ੍ਰਭੂ ਦਾ ਸਿਮਰਨ ਕਰਦਾ ਰਹਾਂ, ਅੱਖਾਂ ਦੇ ਨਾਲ ਉਹਦਾ ਦੀਦਾਰ ਕਰਦਾ ਰਹਾਂ ਉਹਦੀ ਕੁਦਰਤ ਦੇ ਵਿੱਚੋਂ, ਕੰਨਾਂ ਨਾਲ ਉਹਦੀ ਬਾਣੀ ਤੇ ਉਹਦਾ ਸੋਹਣਾ ਜਸ ਭਰੀ ਰੱਖਾਂ, ਉਹਦੀ ਸਿਫਤ ਸਲਾਹ ਦੀਆਂ ਗੱਲਾਂ ਕਰਾਂ, ਉਹਦੀ ਵਡਿਆਈ ਕਰਾਂ, ਉਹਦੀ ਵਡਮੁੱਲਤਾ ਦਾ ਵਖਿਆਨ ਕਰਾਂ ਤੇ ਸੁਣਾਂ, ਆਪਣੇ ਮਨ ਨੂੰ ਭੌਰਾ ਬਣਾਈ ਰੱਖਾਂ, ਉਸ ਦੇ ਚਰਨ ਕਮਲ ਹਿਰਦੇ ਵਿੱਚ ਟਿਕਾਈ ਰੱਖਾਂ ਤੇ ਜੀਭ ਨਾਲ ਉਸ ਪ੍ਰਭੂ ਦਾ ਆਤਮਿਕ ਜੀਵਨ ਦੇਣ ਵਾਲਾ ਨਾਮ ਉਚਾਰਦਾ ਰਹਾਂ। ਮੇਰੀ ਪ੍ਰੀਤ ਗੋਬਿੰਦ ਸਿਓ ਜਿਨ ਘਟੈ, ਮੈਂ ਤੋ ਮੋਲ ਮਹਿੰਗੀ ਲਈ ਜੀ ਸਟੈ। ਰਹਾਉ। ਮੈਨੂੰ ਡਰ ਰਹਿੰਦਾ ਹੈ ਕਿ ਗੋਬਿੰਦ ਦੇ ਨਾਲ ਮੇਰੀ ਪ੍ਰੀਤ ਕਿਤੇ ਘਟ ਨਾ ਜਾਏ, ਮੈਂ ਤਾਂ ਬੜੇ ਮਹਿੰਗੇ ਮੁੱਲ ਦੇ ਨਾਲ ਇਹ ਪ੍ਰੀਤ ਲਈ ਹੈ, ਜਿੰਦ ਦੇ ਕੇ ਇਹ ਪ੍ਰੀਤ ਵਿਹਾਜੀ ਹੈ। ਹੁਣ ਮਹਿੰਗੇ ਮੁੱਲ ਕਿਵੇਂ ਲਈ ਹੈ?
ਪਿਛਲੇ ਸ਼ਬਦ ਦੇ ਵਿੱਚ ਜੋ ਅਸੀਂ ਇੱਕ ਉਸ ਪਲ ਦਾ ਜ਼ਿਕਰ ਕੀਤਾ ਕਿ ਜਦੋਂ ਤੁਸੀਂ ਦੁਨਿਆਵੀ ਜੀਵਨ ਨੂੰ ਥੋੜ੍ਹਾ ਪਿੱਛੇ ਛੱਡ ਕੇ ਪਰਮਾਤਮਾ ਵੱਲ ਨੂੰ ਝੁਕ ਗਏ। ਹੁਣ ਇਹ ਸੋਚੋ ਕਿ ਉਹ ਉਮਰ ਜਿਹੜੀ ਇੰਨੀ ਦੁਨਿਆਵੀ ਜੀਵਨ ਦੇ ਵਿੱਚ ਅਸੀਂ ਬਿਤਾਈ, ਉਸ ਉਮਰ ਦੇ ਵਿੱਚ ਅਸੀਂ ਕੀ ਕੁਝ ਨਹੀਂ ਸਿੱਖਿਆ। ਇੱਕ ਆਮ ਜਿਹੀ ਉਦਾਹਰਣ ਲੈ ਲਈਏ, ਸਾਨੂੰ ਸ਼ੁਰੂ ਤੋਂ ਸਿਖਾਇਆ ਜਾਂਦਾ ਕਿ ਭਾਈ ਪੜ੍ਹੋ, ਵੱਧ ਤੋਂ ਵੱਧ ਪੜ੍ਹੋ, ਚੰਗੇ ਨੰਬਰ ਲਵੋ, ਚੰਗੀਆਂ ਨੌਕਰੀਆਂ ਲਵੋ, ਚੰਗਾ ਪੈਸਾ ਕਮਾਓ। ਪਰ ਫਿਰ ਇੱਕ ਉਹ ਪਲ ਆਉਂਦਾ ਹੈ ਜਦੋਂ ਸਾਨੂੰ ਸੋਝੀ ਆ ਜਾਂਦੀ ਹੈ, ਜਦੋਂ ਉਸ ਪੈਸੇ ਦੇ ਨਾਲ ਸਾਡਾ ਲਗਾਵ ਟੁੱਟ ਜਾਂਦਾ ਹੈ। ਹੁਣ ਇੰਨੀ ਉਮਰ ਤੇ ਅਸੀਂ ਪੈਸੇ ਦਾ ਮੋਹ ਹੀ ਸਿੱਖਦੇ ਰਹੇ, ਉਸ ਮੋਹ ਨੂੰ ਵਧਾਉਂਦੇ ਰਹੇ, ਕਿਉਂਕਿ ਜੇ ਮੋਹ ਨਹੀਂ ਵਧੂਗਾ ਤਾਂ ਵੱਧ ਤੋਂ ਵੱਧ ਕਮਾਉਣ ਦੀ ਜਿਹੜੀ ਹੈ ਇੱਛਾ ਨਹੀਂ ਉੱਠੂਗੀ। ਪਰ ਹੁਣ ਸਾਨੂੰ ਇਹ ਅਕਲ ਆ ਗਈ ਕਿ ਬਥੇਰਾ ਕਮਾ ਕੇ ਵੀ ਕੁਝ ਹੋ ਨਹੀਂ ਜਾਣਾ। ਤਾਂ ਇੰਨੇ ਸਮੇਂ ਦੀ ਉਹ ਜਿਹੜੀ ਸੋਚ ਹੈ ਛਪੀ ਹੋਈ ਹੈ ਮਨ ਤੇ, ਉਹਨੂੰ ਮਿਟਾਉਣਾ ਕੋਈ ਸੌਖਾ ਕੰਮ ਨਹੀਂ, ਔਖਾ ਕੰਮ ਹੈ। ਇਹ ਇੱਕ ਉਦਾਹਰਣ ਹੈ ਤੇ ਇਸੇ ਤਰ੍ਹਾਂ ਦਾ ਹੋਰ ਬਹੁਤ ਕੁਝ ਹੈ ਜਿਹੜਾ ਅਸੀਂ ਸਿੱਖਿਆ ਹੁੰਦਾ ਹੈ, ਪਰ ਜਦੋਂ ਸਾਨੂੰ ਅਸਲੀਅਤ ਦੀ ਸਮਝ ਪੈ ਜਾਵੇ ਉਹ ਸਾਰਾ ਕੁਝ ਪਿੱਛੇ ਰਹਿ ਜਾਂਦਾ ਹੈ, ਉਹਦੇ ਮਾਇਨੇ ਬਦਲ ਜਾਂਦੇ ਆ। ਉਹ ਸਾਰੀ ਛਾਪ ਨੂੰ ਆਪਣੇ ਮਨ ਤੋਂ ਮਿਟਾਉਣਾ ਤੇ ਮਿਟਾ ਕੇ ਪ੍ਰਮਾਤਮਾ ਦੀ ਯਾਦ ਵਾਲੀ ਜਿਹੜੀ ਛਾਪ ਹੈ ਉਹ ਛਾਪਣੀ, ਇੰਨਾ ਮੁੱਲ ਲੱਗਦਾ ਹੈ ਉਸ ਪ੍ਰਮਾਤਮਾ ਦੇ ਨਾਲ ਪ੍ਰੀਤ ਵਿਹਾਜਣ ਦਾ। ਇਸੇ ਲਈ ਭਗਤ ਰਵਿਦਾਸ ਜੀ ਕਹਿੰਦੇ ਕਿ ਮੈਨੂੰ ਡਰ ਲੱਗਦਾ ਹੈ ਕਿ ਇਹ ਪ੍ਰੀਤ ਹੁਣ ਕਿਤੇ ਟੁੱਟ ਨਾ ਜਾਵੇ, ਕਿਉਂਕਿ ਜੇ ਇੱਕ ਵਾਰੀ ਟੁੱਟ ਗਈ ਫਿਰ ਦੁਬਾਰਾ ਨਹੀਂ ਜੁੜਨੀ, ਔਖੀ ਹੋ ਜਾਣੀ ਹੈ। ਇਹ ਕਹਿ ਲਓ ਐਡਾ ਵੱਡਾ ਪਹਾੜ ਸਰ ਕਰਨ ਬਰਾਬਰ ਹੈ ਕਿ ਅਸੀਂ ਉਹ ਸਭ ਕੁਝ ਜੋ ਸਿੱਖਿਆ ਸੀ ਸਾਨੂੰ ਬਚਪਨ ਤੋਂ ਸਾਡੇ ਮਾਂ-ਪਿਓ ਨੇ, ਸਾਡੇ ਰਿਸ਼ਤੇਦਾਰਾਂ ਨੇ, ਸਾਡੇ ਟੀਚਰਾਂ ਨੇ, ਅਧਿਆਪਕਾਂ ਨੇ ਸਾਡੇ ਮਨ ਵਿੱਚ ਜੋ ਭਰਿਆ ਸੀ, ਉਹਨੂੰ ਅਸੀਂ ਛੱਡ ਕੇ ਪਰਮਾਤਮਾ ਦੀ ਯਾਦ ਮਨ ਵਿੱਚ ਵਸਾਈ, ਤੇ ਜੇ ਫਿਰ ਹੁਣ ਉਹ ਇੱਕ ਵਾਰੀ ਛੁੱਟ ਗਈ ਤਾਂ ਦੁਬਾਰੇ ਫੇਰ ਉਹਨਾਂ ਚੀਜ਼ਾਂ ਨੂੰ ਮਿਟਾਉਣਾ ਔਖਾ ਹੋ ਜਾਣਾ। ਇਸੇ ਲਈ ਭਗਤ ਰਵਿਦਾਸ ਜੀ ਡਰਦੇ ਨੇ ਤੇ ਦੱਸਦੇ ਨੇ ਕਿ ਮਹਿੰਗੇ ਮੁੱਲ ਪਰਮਾਤਮਾ ਦੀ ਇਹ ਪ੍ਰੀਤ ਵਿਹਾਜੀ ਹੈ। ਤੇ ਇਸ ਪ੍ਰੀਤ ਨੂੰ ਕਾਇਮ ਕਿਵੇਂ ਰੱਖਣਾ ਹੈ, ਅਗਲੀਆਂ ਪੰਕਤੀਆਂ ਦੇ ਵਿੱਚ ਸਾਨੂੰ ਪਤਾ ਲੱਗਦਾ ਹੈ। ਸਾਧ ਸੰਗਤ ਬਿਨਾ ਭਉ ਨਹੀਂ ਉਪਜੈ, ਭਾਵ ਵਿਣ ਭਗਤ ਨਹੀਂ ਹੋਏ ਤੇਰੀ। ਕਹੈ ਰਵਿਦਾਸ ਇੱਕ ਬੇਨਤੀ ਹਰ ਸਿਓ, ਪੈਜ ਰਾਖੋ ਰਾਜਾ ਰਾਮ ਮੇਰੀ। ਸਾਧ ਸੰਗਤ ਤੋਂ ਬਿਨਾਂ ਨਾ ਹੀ ਤੇ ਇਹ ਪ੍ਰੀਤ ਪੈਦਾ ਹੁੰਦੀ ਹੈ ਤੇ ਨਾ ਹੀ ਕਾਇਮ ਰਹਿ ਸਕਦੀ ਹੈ। ਹੇ ਪ੍ਰਭੂ, ਪ੍ਰੀਤ ਤੋਂ ਬਿਨਾਂ ਤੇਰੀ ਭਗਤੀ ਨਹੀਂ ਹੋ ਆਉਂਦੀ।
ਰਵਿਦਾਸ ਪ੍ਰਭੂ ਅੱਗੇ ਅਰਦਾਸ ਕਰਦਾ ਕਿ ਹੇ ਰਾਜਨ, ਹੇ ਮੇਰੇ ਰਾਮ, ਮੈਂ ਤੇਰੀ ਸ਼ਰਨ ਆਇਆ ਹਾਂ, ਮੇਰੀ ਲਾਜ ਰੱਖੀ। ਜਿਹੜੇ ਸਾਡੇ ਵਾਂਗ ਪ੍ਰਮਾਤਮਾ ਦੀ ਯਾਦ ਵਿੱਚ ਗਿੱਝੇ ਹੋਏ ਹੈ, ਉਹਨਾਂ ਦੀ ਸੰਗਤ ਦੇ ਵਿੱਚ ਰਹਿਣਾ ਜ਼ਰੂਰੀ ਹੈ। ਅਜਿਹੇ ਮਨੁੱਖਾਂ ਦੇ ਨਾਲ ਹੀ ਅਸੀਂ ਪ੍ਰਮਾਤਮਾ ਦੀਆਂ ਗੱਲਾਂ ਕਰ ਸਕਦੇ ਹਾਂ ਤੇ ਪ੍ਰਮਾਤਮਾ ਦੀ ਯਾਦ ਨੂੰ ਆਪਣੇ ਮਨ ਵਿੱਚ ਕਾਇਮ ਰੱਖ ਸਕਦੇ ਹਾਂ, ਉਹਦੇ ਨਾਲ ਗੰਢੀ ਹੋਈ ਇਸ ਪ੍ਰੀਤ ਨੂੰ ਕਾਇਮ ਰੱਖ ਸਕਦੇ ਹਾਂ। ਸਾਧ ਸੰਗਤ ਜ਼ਰੂਰੀ ਹੈ। ਨਾਮ ਤੇਰੋ ਆਰਤੀ ਮਜਨ ਮੁਰਾਰੇ, ਹਰ ਕੇ ਨਾਮ ਬਿਨ ਝੂਠੇ ਸਗਲ ਪਸਾਰੇ। ਰਹਾਉ। ਹੇ ਮੁਰਾਰ, ਨਾਮ ਤੇਰੋ ਆਰਤੀ ਮਜਨ, ਕਿ ਮੇਰੇ ਲਈ ਤੇਰਾ ਨਾਮ ਸਿਮਰਨ ਹੀ ਤੇਰੀ ਆਰਤੀ ਹੈ ਤੇ ਨਾਮ ਸਿਮਰਨ ਹੀ ਤੀਰਥ ਇਸ਼ਨਾਨ ਹੈ। ਹਰ ਕੇ ਨਾਮ ਬਿਨ ਝੂਠੇ ਸਗਲ ਪਸਾਰੇ, ਪ੍ਰਮਾਤਮਾ ਦੇ ਨਾਮ ਸਿਮਰਨ ਤੋਂ ਬਿਨਾਂ ਬਾਕੀ ਦੇ ਜਿਹੜੇ ਸਾਰੇ ਅਡੰਬਰ ਨੇ ਜਿਹੜੇ ਮਨੁੱਖ ਕਰਦਾ ਉਸ ਪ੍ਰਮਾਤਮਾ ਨੂੰ ਪਾਉਣ ਲਈ ਜਾਂ ਖੁਸ਼ ਕਰਨ ਦੇ ਲਈ, ਉਹ ਸਾਰੇ ਕੂੜੇ ਹਨ। ਨਾਮ ਤੇਰੋ ਆਸਨੋ, ਨਾਮ ਤੇਰੋ ਉਰਸਾ, ਨਾਮ ਤੇਰਾ ਕੇਸਰੋ ਲੇ ਛਿਟਕਾਰੇ। ਨਾਮ ਤੇਰਾ ਅੰਬੁਲਾ, ਨਾਮ ਤੇਰੋ ਚੰਦਨੋ, ਕਸ ਜਪੇ ਨਾਮ ਲੇ ਤੁਝੈ ਕੋ ਚਾਰੇ। ਆਸਨੋਂ ਤੋਂ ਭਾਵ ਉਹ ਆਸਨ, ਉੱਨ ਦਾ ਉਹ ਕੱਪੜਾ ਜਿਸ ਦੇ ਉੱਪਰ ਬੈਠ ਕੇ ਪੰਡਤ ਮੂਰਤੀ ਦੀ ਪੂਜਾ ਕਰਦਾ ਹੈ। ਉਰਸਾ ਤੋਂ ਭਾਵ ਉਹ ਸਿੱਲ ਜਿਸ ਦੇ ਉੱਪਰ ਚੰਦਨ ਰਗੜਿਆ ਜਾਂਦਾ ਹੈ। ਅੰਬੁਲਾ ਤੋਂ ਭਾਵ ਹੈ ਪਾਣੀ ਜਿਹਦਾ ਛਿੱਟਾ ਦਿੱਤਾ ਜਾਂਦਾ ਹੈ। ਭਗਤ ਰਵਿਦਾਸ ਜੀ ਕਹਿੰਦੇ, ਨਾਮ ਤੇਰੋ ਆਸਨੋ, ਨਾਮ ਤੇਰੋ ਉਰਸਾ, ਨਾਮ ਤੇਰਾ ਕੇਸਰੋ ਲੇ ਛਿਟਕਾਰੇ। ਕਿ ਮੇਰੇ ਲਈ ਤਾਂ ਉੱਨ ਦਾ ਉਹ ਕੱਪੜਾ ਵੀ ਤੇਰਾ ਨਾਮ ਹੈ ਜਿਸ ਤੇ ਬੈਠ ਕੇ ਮੂਰਤੀ ਦੀ ਪੂਜਾ ਕੀਤੀ ਜਾਂਦੀ ਹੈ। ਚੰਦਨ ਵੀ ਤੇਰਾ ਨਾਮ ਹੀ ਹੈ, ਜਿਸ ਪੱਥਰ ਦੇ ਉੱਪਰ ਚੰਦਨ ਨੂੰ ਘਸਾਇਆ ਜਾਂਦਾ ਉਹ ਵੀ ਮੇਰੇ ਲਈ ਤੇਰਾ ਨਾਮ ਹੀ ਹੈ। ਕੇਸਰ ਦਾ ਉਹ ਘੋਲ ਜਿਹੜਾ ਮੂਰਤੀ ਦੇ ਉੱਤੇ ਛਿੜਕਿਆ ਜਾਂਦਾ ਹੈ, ਭਗਤ ਜੀ ਕਹਿੰਦੇ ਕਿ ਹੇ ਪ੍ਰਮਾਤਮਾ, ਮੇਰੇ ਲਈ ਤਾਂ ਉਹ ਘੋਲ ਵੀ ਤੇਰਾ ਨਾਮ ਹੀ ਹੈ। ਤੇਰਾ ਨਾਮ ਹੀ ਮੇਰੇ ਲਈ ਪਾਣੀ ਹੈ ਜਿਹਦਾ ਛਿੱਟਾ ਦਿੱਤਾ ਜਾਂਦਾ ਹੈ। ਤੇ ਫਿਰ ਤੋਂ ਦੁਹਰਾਉਂਦੇ ਨੇ ਕਿ ਨਾਮ ਹੀ ਮੇਰੇ ਲਈ ਤੇਰਾ ਚੰਦਨ ਹੈ ਜਿਸ ਦਾ ਲੇਪ ਤੇਰੇ ਤੇ ਮੈਂ ਲਾਉਂਦਾ ਹਾਂ। ਕਹਿਣ ਤੋਂ ਭਾਵ ਕਿ ਇਹ ਜਿਹੜੀ ਆਰਤੀ, ਇਹ ਪੂਜਾ ਮੂਰਤੀਆਂ ਦੀ ਮਨੁੱਖ ਕਰਦਾ ਹੈ, ਭਗਤ ਜੀ ਕਹਿੰਦੇ ਇਹ ਸਭ ਅਡੰਬਰ ਹੈ। ਅਸਲ ਤੇਰੀ ਪੂਜਾ ਤਾਂ ਤੇਰਾ ਨਾਮ ਸਿਮਰਨ ਹੈ।
ਨਾਮ ਸਿਮਰਨ ਇੱਕ ਮੌਕਾ ਹੈ ਪਰਮਾਤਮਾ ਦੇ ਨਾਲ, ਜਿਵੇਂ ਕਹਿੰਦੇ ਨਾ ਹਾਰਟ ਟੂ ਹਾਰਟ ਗੱਲ ਕਰਨ ਦਾ। ਐਵੇਂ ਆਪਾਂ ਥਾਲ ਦੇ ਵਿੱਚ ਵਸਤੂਆਂ ਪਾ ਕੇ ਘੁਮਾਈ ਚੱਲੀਏ, ਛਿੱਟੇ ਦਿੰਦੇ ਫਿਰੀਏ, ਧੂਪ ਬੱਤੀਆਂ ਕਰਦੇ ਫਿਰੀਏ, ਕੋਈ ਫਾਇਦਾ ਨਹੀਂ, ਕਿਉਂਕਿ ਉਹ ਸਭ ਕਰਦੇ ਹੋਏ ਤੁਹਾਡੇ ਮਨ ਦੇ ਵਿੱਚ ਤਾਂ ਕੁਝ ਹੋਰ ਹੀ ਚੱਲੀ ਜਾਂਦਾ। ਅਸਲ ਗੱਲ ਇਹ ਹੈ ਕਿ ਤੁਸੀਂ ਬੈਠ ਕੇ ਉਸ ਪਰਮਾਤਮਾ ਦੇ ਨਾਲ ਵਾਰਤਾਲਾਪ ਕਰਨ ਦੀ ਕੋਸ਼ਿਸ਼ ਕਰੋ, ਉਹਨੂੰ ਜਾਣਨ ਦੀ ਕੋਸ਼ਿਸ਼ ਕਰੋ। ਉਹ ਨਾਮ ਸਿਮਰਨ ਹੈ। ਖੁਦ ਨੂੰ ਸਮਝੋ, ਕਿਉਂਕਿ ਤੁਹਾਨੂੰ ਉਸ ਪਰਮਾਤਮਾ ਨੇ ਬਣਾਇਆ। ਉਸ ਪਰਮਾਤਮਾ ਦੀ ਇਸ ਬਣਤਰ ਨੂੰ ਸਮਝਣ ਦੀ ਕੋਸ਼ਿਸ਼ ਕਰੋ, ਆਪਦੇ ਆਪ ਨਾਲ ਵਾਰਤਾਲਾਪ ਕਰੋ। ਪਰਮਾਤਮਾ ਵੀ ਸਾਡੇ ਅੰਦਰ ਹੀ ਵਸਦਾ ਹੈ। ਅੱਗੇ ਅਜਿਹੇ ਹੀ ਹੋਰ ਕਾਰਜਾਂ ਦਾ ਭਗਤ ਰਵਿਦਾਸ ਜੀ ਜ਼ਿਕਰ ਕਰਦੇ ਨੇ। ਨਾਮ ਤੇਰਾ ਦੀਵਾ, ਨਾਮ ਤੇਰੋ ਬਾਤੀ, ਨਾਮ ਤੇਰੋ ਤੇਲ ਲੈ ਮਾਹੇ ਪਸਾਰੇ। ਨਾਮ ਤੇਰੇ ਕੀ ਜੋਤ ਲਗਾਈ, ਭਇਓ ਉਜਿਆਰੋ ਭਵਨ ਸਗਲਾਰੇ। ਹੇ ਪ੍ਰਭੂ, ਤੇਰਾ ਨਾਮ ਹੀ ਦੀਵਾ ਹੈ, ਨਾਮ ਹੀ ਦੀਵੇ ਦੇ ਵਿਚਲੀ ਬੱਤੀ ਹੈ ਤੇ ਤੇਲ ਹੈ। ਤੇਰੇ ਨਾਮ ਦੀ ਹੀ ਮੈਂ ਜੋਤ ਜਗਾਈ ਹੈ ਤੇ ਉਸ ਜੋਤ ਦੀ ਬਰਕਤ ਨਾਲ ਸਾਰੇ ਭਵਨਾਂ ਦੇ ਵਿੱਚ ਚਾਨਣ ਹੋ ਗਿਆ। ਸਾਰੇ ਭਵਨਾਂ 'ਚ ਚਾਨਣ ਹੋਣ ਤੋਂ ਭਾਵ ਕਿ ਮੇਰੇ ਮਨ ਦਾ ਕੋਨਾ ਕੋਨਾ ਖਿੜ ਉੱਠਿਆ, ਚਾਨਣ ਹੋ ਗਿਆ, ਅਗਿਆਨਤਾ ਦਾ ਹਨੇਰਾ ਉੱਥੋਂ ਪਸਰ ਗਿਆ, ਦੂਰ ਹੋ ਗਿਆ, ਗਿਆਨ ਦਾ ਚਾਨਣ ਮੇਰੇ ਮਨ ਵਿੱਚ ਹੋ ਗਿਆ। ਤੇਰੇ ਨਾਮ ਸਿਮਰਨ ਦਾ ਮੈਂ ਐਸਾ ਦੀਵਾ ਬਾਲਿਆ। ਨਾਮ ਤੇਰੋ ਤਾਗਾ, ਨਾਮ ਫੂਲ ਮਾਲਾ, ਭਾਰ ਅਠਾਰਹ ਸਗਲ ਜੁਠਾਰੇ। ਤੇਰੋ ਕੀਆ ਤੁਝੇ ਕਿਆ ਅਰਪੋ, ਨਾਮ ਤੇਰਾ ਤੂੰ ਹੀ ਚਵਰ ਟੁਲਾਰੇ। ਤੇਰਾ ਨਾਮ ਮੈਂ ਧਾਗਾ ਬਣਾਇਆ, ਨਾਮ ਨੂੰ ਹੀ ਫੁੱਲ ਤੇ ਫੁੱਲਾਂ ਦੀ ਮਾਲਾ ਬਣਾਇਆ। ਹੋਰ ਸਾਰੀ ਬਨਸਪਤੀ ਜਿਹੜੀ ਲੋਕ ਤੇਰੇ ਅੱਗੇ ਭੇਂਟ ਕਰਦੇ ਆ, ਉਹ ਝੂਠੀ ਹੈ, ਤੇਰੀ ਹੀ ਤਾਂ ਪੈਦਾ ਕੀਤੀ ਹੋਈ ਹੈ। ਮੈਂ ਤੇਰੀ ਹੀ ਬਣਾਈ ਹੋਈ ਚੀਜ਼ ਤੇਰੇ ਅੱਗੇ ਰੱਖਾਂ, ਇਹਦੇ 'ਚ ਕਿਹੜੀ ਸਿਆਣਪ ਹੈ? ਭਗਤ ਰਵਿਦਾਸ ਜੀ ਕਹਿੰਦੇ, ਮੈਂ ਤੇ ਤੇਰਾ ਨਾਮ ਰੂਪ ਚੌਰ ਹੀ ਤੇਰੇ ਉੱਤੇ ਚਲਾਉਂਦਾ ਹਾਂ। ਤੇਰੋ ਕੀਆ ਤੁਝੈ ਕਿਆ ਅਰਪੋ। ਜਿਹੜੀਆਂ ਚੀਜ਼ਾਂ ਮਨੁੱਖ ਕਰਦਾ ਹੈ ਆਮ ਤੌਰ ਤੇ ਉਸ ਪਰਮਾਤਮਾ ਨੂੰ ਖੁਸ਼ ਕਰਨ ਲਈ, ਵਾਕਈ ਹੈਰਾਨੀਜਨਕ ਗੱਲ ਹੈ ਕਿ ਉਹ ਤੇ ਪਰਮਾਤਮਾ ਨੇ ਤੇ ਸਾਨੂੰ ਦਿੱਤੀਆਂ ਨੇ, ਉਹੀ ਅਸੀਂ ਉਹਨੂੰ ਵਾਪਸ ਕਰ ਰਹੇ ਹਾਂ ਤੇ ਅਸੀਂ ਸੋਚਦੇ ਹਾਂ ਕਿ ਇਹਦੇ ਨਾਲ ਪਰਮਾਤਮਾ ਖੁਸ਼ ਹੋ ਜਾਣਾ ਸ਼ਾਇਦ। ਦਸ ਅੱਠਾ ਅੱਠ ਸਠੇ ਚਾਰੇ ਖਾਣੀ, ਇਹ ਵਰਤਣ ਹੈ ਸਗਲ ਸੰਸਾਰੇ।
ਕਹੈ ਰਵਿਦਾਸ ਨਾਮ ਤੇਰੋ ਆਰਤੀ, ਸਤਨਾਮ ਹੈ ਹਰ ਭੋਗ ਤੁਹਾਰੇ। ਸਾਰੇ ਸੰਸਾਰ ਦੀ ਨਿੱਤ ਦੀ ਕਾਰ ਤਾਂ ਇਹ ਹੈ ਕਿ ਤੇਰੇ ਨਾਮ ਨੂੰ ਭੁਲਾ ਕੇ ਅਠਾਰਾਂ ਪੁਰਾਣਾਂ ਦੀਆਂ ਕਹਾਣੀਆਂ 'ਚ ਪਰਚਿਆ ਹੋਇਆ ਹੈ, ਅਠਾਹਠ ਤੀਰਥਾਂ ਦੇ ਇਸ਼ਨਾਨ ਨੂੰ ਪੁੰਨ ਕਰਮ ਸਮਝੀ ਬੈਠਾ ਹੈ ਤੇ ਇਸ ਤਰ੍ਹਾਂ ਚਾਰ ਖਾਣੀਆਂ ਦੀਆਂ ਜੂਨਾਂ ਦੇ ਵਿੱਚ ਭਟਕ ਰਿਹਾ ਹੈ। ਰਵਿਦਾਸ ਆਖਦਾ ਹੈ, ਹੇ ਪ੍ਰਭੂ, ਤੇਰਾ ਨਾਮ ਹੀ ਮੇਰੇ ਲਈ ਤੇਰੀ ਆਰਤੀ ਹੈ ਤੇ ਤੇਰੇ ਸਦਾ ਕਾਇਮ ਰਹਿਣ ਵਾਲੇ ਨਾਮ ਦਾ ਹੀ ਮੈਂ ਤੈਨੂੰ ਭੋਗ ਲਾਉਂਦਾ ਹਾਂ। ਸੋ ਇਸ ਦੇ ਨਾਲ ਹੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਛੇ ਸੌ ਚੁਰਾਨਵੇਂ ਅੰਗ ਦੀ ਗੁਰਬਾਣੀ ਦੀ ਵਿਆਖਿਆ ਦੀ ਸਮਾਪਤੀ ਹੁੰਦੀ ਹੈ ਜੀ। ਪ੍ਰਮੁੱਖ ਤੌਰ ਤੇ ਅਸੀਂ ਅੱਜ ਉਸ ਪਲ ਬਾਰੇ ਜਾਣਿਆ ਜਦੋਂ ਮਨੁੱਖ ਦੁਨਿਆਵੀ ਜੀਵਨ ਤੋਂ ਪ੍ਰਮਾਤਮਾ ਦੀ ਭਗਤੀ ਵਾਲੇ, ਪ੍ਰਮਾਤਮਾ ਦੀ ਯਾਦ ਵਾਲੇ ਜੀਵਨ ਦੇ ਵਿੱਚ ਪੈਰ ਰੱਖਦਾ ਹੈ। ਉਸ ਵਕਤ ਉਹਦੀ ਮਨੋਦਸ਼ਾ ਕਿੱਦਾਂ ਦੀ ਹੁੰਦੀ ਹੈ, ਕੀ ਉਹ ਗਵਾਉਂਦਾ ਹੈ, ਕੀ ਉਹ ਪਾਉਂਦਾ ਹੈ, ਕਿਸ ਮਹਿੰਗੇ ਮੁੱਲ ਤੇ ਪ੍ਰਮਾਤਮਾ ਦੀ ਭਗਤੀ, ਪ੍ਰਮਾਤਮਾ ਦੀ ਯਾਦ, ਪ੍ਰਮਾਤਮਾ ਦੀ ਪ੍ਰੀਤ ਮਿਲਦੀ ਹੈ ਤੇ ਫਿਰ ਉਸ ਪ੍ਰੀਤ ਨੂੰ ਅਸੀਂ ਕਾਇਮ ਕਿਵੇਂ ਰੱਖਣਾ ਹੈ, ਇਹ ਸਭ ਕੁਝ ਅਸੀਂ ਜਾਣਿਆ। ਉਮੀਦ ਕਰਦੇ ਹਾਂ ਇਹਨਾਂ ਗੱਲਾਂ ਦਾ ਤੁਹਾਡੇ ਹਿਰਦਿਆਂ ਤੇ ਜ਼ਰੂਰ ਅਸਰ ਹੋਵੇਗਾ। ਇੱਥੇ ਹੀ ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।